ਬਹੁਤ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਸਾਡੀ ਐਕਸਪੈਕਟੇਸ਼ਨਸ ਤੋਂ ਵੀ ਜ਼ਿਆਦਾ ਸਾਥ ਦਿੱਤਾ। ਜੇ ਪੰਜਾਬੀ ਸਿਨੇਮਾ ਅੱਜ ਕਿਤੇ ਵੀ ਖੜਾ ਹੈ ਤੇ ਮੈਂ ਓਨੈਸਟਲੀ ਕਹਿਣਾ, ਅੱਧੀ ਮਿਹਨਤ ਸਾਡੀ ਹੈ, ਅੱਧੀ ਸਾਡੇ ਮੀਡੀਆ ਦੀ, ਜਿਹਨੇ ਹਮੇਸ਼ਾ ਸਾਨੂੰ ਤਵੱਜੋ ਦਿੱਤੀ ਹੈ, ਜਿਹਨੇ ਹਮੇਸ਼ਾ ਸਾਨੂੰ ਉਤਸ਼ਾਹਿਤ ਕੀਤਾ ਹੈ, ਜਿਹਨੇ ਹਮੇਸ਼ਾ ਚਾਹਿਆ ਕਿ ਤੁਹਾਡਾ ਆਪਣਾ ਸਿਨੇਮਾ ਅੱਜ ਗਲੋਬ ਦੇ ਉੱਤੇ ਦਿਸੇ ਕਿ ਅਸੀਂ ਵੀ ਕਿਤੇ ਬੈਠੇ ਹਾਂ। ਅਸੀਂ ਇਕੱਲੇ ਰੌਲਾ ਪਾ ਕੇ ਕੁਝ ਨਹੀਂ ਕਰ ਸਕਦੇ ਜਦ ਤੱਕ ਤੁਸੀਂ ਸਾਡਾ ਸਾਥ ਨਾ ਦਿਓ। ਆਜੋ ਖੋਸਲਾ ਸਾਹਿਬ। ਮੈਂ ਹੁਣ ਕਿ ਇਸ ਫਿਲਮ ਦੇ ਵਿੱਚ ਸਾਡੀ ਕੋਸ਼ਿਸ਼ ਸੀ ਕਿ ਸਾਡਾ ਓਰੀਜਨਲ ਸਿਨੇਮਾ ਜਿਹੜਾ, ਮੈਨੂੰ ਹੁਣੇ ਬਹੁਤ ਅੱਛਾ ਕੰਪਲੀਮੈਂਟ ਮਿਲਿਆ, ਜਸਵੰਤ ਆਜੋ, ਕਹਿੰਦੇ ਮਾਹੌਲ ਠੀਕ ਹੈ ਵਰਗਾ ਸਿਨੇਮਾ ਯਾਦ ਕਰਾਇਆ ਤੁਸੀਂ। ਮੈਨੂੰ ਅੰਦਰੋਂ ਕੰਪਲੀਮੈਂਟਸ ਮਿਲ ਰਹੇ ਸੀ ਤੇ ਮੇਰਾ ਮਨ ਕਰ ਰਿਹਾ ਸੀ ਕਿ ਜੇ ਮੈਨੂੰ ਪਹਿਲੋਂ ਇਦਾਂ ਦਾ ਕੋਈ ਅੰਦਾਜ਼ਾ ਹੁੰਦਾ ਤੇ ਮੈਂ ਜ਼ਰੂਰ ਲਿਖਦਾ ਕਿ ਮੇਰੀ ਇਹ ਜਿਹੜੀ ਫਿਲਮ ਹੈ, ਇਹ ਸਵਰਗਵਾਸੀ ਸਰਦਾਰ ਜਸਪਾਲ ਸਿੰਘ ਭੱਟੀ ਹੋਣਾਂ ਨੂੰ ਸਮਰਪਿਤ ਹੈ। ਔਰ ਮੈਂ ਹੁਣ ਵੀ ਮੀਡੀਆ ਸਾਹਮਣੇ ਕਹਿਣਾ ਕਿ ਜੇ ਅਸੀਂ ਉਹਨਾਂ ਵਰਗਾ ਕੁਝ ਰੱਤੀ ਭਰ ਵੀ ਕਰ ਪਾਏ ਆ ਤੇ ਮੇਰਾ ਇਹ ਜਿਹੜਾ ਵੈਂਚਰ, ਜਿਹੜੀ ਫਿਲਮ ਹੈ ਸਾਡੀ furlow, ਇਹ ਮੈਂ ਸਰਦਾਰ ਜਸਪਾਲ ਸਿੰਘ ਭੱਟੀ ਸਾਹਿਬ ਸਵਰਗਵਾਸੀ ਮਰਹੂਮ, ਉਹਨਾਂ ਨੂੰ ਸਮਰਪਿਤ ਕਰਦਾ ਇਹ ਵਾਲੀ ਫਿਲਮ, ਕਿਉਂਕਿ ਉਹਨਾਂ ਨੇ ਸੁਥਰਾ ਸਿਨੇਮਾ ਸਿਖਾਇਆ ਸੀ ਪੰਜਾਬੀਆਂ ਨੂੰ। Furlow ਸਿਰਫ ਇੱਕ ਫਿਲਮ ਨਹੀਂ ਹੈ, ਇੱਕ ਕਨਸੈਪਟ ਹੈ, ਔਰ ਸਿਰਫ ਕਨਸੈਪਟ ਨਹੀਂ ਹੈ, ਇੱਕ ਨਵੀਂ ਦਿਸ਼ਾ ਹੈ। ਬਹੁਤ ਸਾਰੇ ਲੋਕ ਮੈਨੂੰ ਹਮੇਸ਼ਾ ਹੀ ਇਹੀ ਪੁੱਛਦੇ ਸੀ ਕਿ ਭਾਜੀ, ਘੁੱਗੀ ਛੂ ਮੰਤਰ, ਘੁੱਗੀ ਯਾਰ ਗੱਪ ਨਾ ਮਾਰ, ਖਿੱਚ ਘੁੱਗੀ ਖਿੱਚ ਵਰਗਾ ਫਲੇਵਰ ਮੁੱਕ ਗਿਆ ਹੈ। ਕਹਿੰਦੇ ਉਹ ਕੰਟੈਂਟ ਕਿਉਂ ਖਤਮ ਹੋ ਗਿਆ ਦੁਨੀਆ ਚੋਂ? ਤੇ ਮੈਂ ਹਮੇਸ਼ਾ ਹੀ ਇਹੀ ਕਿਹਾ ਕਿ ਅਸੀਂ ਜਿੱਥੋਂ ਸ਼ੁਰੂ ਕੀਤਾ ਸੀ, ਔਰ ਮੈਨੂੰ ਯਾਦ ਹੈ ਜਦੋਂ ਪਹਿਲੀ ਫਿਲਮ ਮੇਰੀ ਅਸੀਂ ਇਦਾਂ ਦੀ ਕੋਈ ਬਣਾਈ ਸੀ, ਛੂ ਮੰਤਰ, ਉਸ ਤੋਂ ਬਾਅਦ ਮੇਰੀ ਵਹੁਟੀ ਦਾ ਵਿਆਹ, ਉਹਦੇ 'ਚ ਮੇਰੇ ਬਹੁਤ ਹੀ ਪਿਆਰੇ ਮਿੱਤਰ ਵਿਵੇਕ ਸ਼ੌਕ ਸਾਹਿਬ ਵੀ, ਮਰਹੂਮ ਸ਼ੌਕ ਸਾਹਿਬ ਵੀ ਸਾਡੇ ਨਾਲ ਸੀ। ਉਹ ਜਿਹੜਾ ਓਰੀਜਨਲ ਫਲੇਵਰ ਸੀ, ਉਹ ਕੁਝ ਲੋਕਾਂ ਦੇ ਨਾਲ ਹੀ ਮੈਨੂੰ ਲੱਗਦਾ ਚਲਾ ਗਿਆ, ਪਰ ਮੇਰਾ ਮਨ ਬਹੁਤ ਸੀ ਕਿ ਉਹਨੂੰ ਰਿਵਾਈਵ ਕਰੀਏ। ਵੱਡਾ ਸਿਨੇਮਾ, ਗ੍ਰੈਂਜਰ ਵਾਲਾ ਸਿਨੇਮਾ ਅਸੀਂ ਰੋਜ਼ ਦੇਖਦੇ ਹਾਂ, ਡਿਜ਼ਾਈਨਡ ਸਿਨੇਮਾ, ਪਲੈਨਡ ਸਿਨੇਮਾ ਵੀ ਰੋਜ਼ ਦੇਖਦੇ ਹਾਂ ਕਿ ਅਸੀਂ ਕਾਮੇਡੀ ਡਿਜ਼ਾਈਨ ਕਰਦੇ ਹਾਂ, ਬਹੁਤੀ ਵਾਰੀ ਪਲਾਨ ਕਰਦੇ ਹਾਂ, ਪਰ ਇਹ ਰਾਅ ਹਿਊਮਰ ਆਰਗੈਨਿਕ ਗੱਲਾਂ ਚੋਂ ਲੱਗਦਾ ਜਿੱਦਾਂ ਨਿਕਲਿਆ। ਉਹ ਕੋਸ਼ਿਸ਼ ਕੀਤੀ ਹੈ ਕਿ ਉਹ ਸਿਨੇਮਾ ਰਿਵਾਈਵ ਕਰੀਏ। ਇਹ ਪੈਰਲਲ ਸਿਨੇਮਾ ਜੇ ਲੋਕਾਂ ਨੇ ਕਾਮਯਾਬ ਕਰਤਾ, ਆਡੀਅੰਸ ਨੇ ਔਰ ਤੁਸੀਂ ਸਾਰਿਆਂ ਨੇ ਕਾਮਯਾਬ ਕਰਤਾ, ਤੇ ਮੇਰੀ ਫਿਲਮ ਦੇ ਵਿੱਚ, ਤੁਸੀਂ ਇਸ ਫਿਲਮ ਦੇ ਵਿੱਚ ਦੇਖਿਆ ਹੋਣਾ, ਉਹ ਬਹੁਤ ਮਹਿੰਗੇ ਆਰਟਿਸਟ ਮੈਂ ਨਹੀਂ ਲੈ ਸਕਿਆ ਜਿਨ੍ਹਾਂ ਦਾ ਰੇਟ ਬਹੁਤ ਜ਼ਿਆਦਾ ਹੈ ਜਾਂ ਜਿਨ੍ਹਾਂ ਨੂੰ ਅਫੋਰਡ ਕਰਨਾ ਪੋਸੀਬਲ ਨਹੀਂ ਹੈ। ਉਹਨਾਂ ਦਾ ਕਸੂਰ ਨਹੀਂ, ਉਹ ਡਿਜ਼ਰਵ ਕਰਦੇ ਨੇ। ਪਰ ਫਿਰ ਇਹ ਜੇ ਇਦਾਂ ਦਾ ਸਿਨੇਮਾ ਨਹੀਂ ਬਣੇਗਾ ਤੇ ਬਹੁਤ ਸਾਰੇ ਆਰਟਿਸਟ ਇੰਤਜ਼ਾਰ 'ਚ ਹੀ ਰਹਿ ਜਾਣਗੇ ਵੀ ਸਾਨੂੰ ਕਦੋਂ ਕੰਮ ਮਿਲੇਗਾ। ਮੈਂ ਬਹੁਤ ਖੁਸ਼ ਹੋਵਾਂਗਾ ਜੇ ਇਸ ਤਰ੍ਹਾਂ ਦੀਆਂ ਸਾਲ ਦੇ ਵਿੱਚ 10-15 ਫਿਲਮਾਂ ਬਣਨ ਲੱਗ ਪੈਣ, ਹੋਰ ਪ੍ਰੋਡਿਊਸਰਸ ਵੀ ਇਸ ਤਰ੍ਹਾਂ ਦਾ ਸਿਨੇਮਾ ਕਰਨ ਤੇ ਬਹੁਤ ਸਾਰੇ ਉਹ ਆਰਟਿਸਟ ਜਿਹੜੇ ਡਿਜ਼ਰਵ ਕਰਦੇ ਨੇ ਪਰ ਉਹਨਾਂ ਨੂੰ ਕੰਮ ਘੱਟ ਮਿਲਿਆ ਜਾਂ ਮਿਲਦਾ ਘੱਟ ਹੈ, ਉਹਨਾਂ ਨੂੰ ਵੀ ਕੰਮ ਮਿਲੇਗਾ। ਪੈਰਲਲ ਸਿਨੇਮਾ ਚੱਲੇਗਾ, ਅਸੀਂ ਬੁਲੰਦੀਆਂ ਤੇ ਜਾਵਾਂਗੇ, ਪੰਜਾਬੀ ਸਿਨੇਮਾ ਬੁਲੰਦੀਆਂ ਤੇ ਜਾਏਗਾ। ਜੇ furlow ਫਿਲਮ ਤੁਹਾਨੂੰ ਚੰਗੀ ਲੱਗੀ ਹੈ, ਇਹਦਾ ਨੈਚੁਰਲ ਹਿਊਮਰ, ਇਹਦਾ ਕਨਸੈਪਟ, ਪਰਫਾਰਮੈਂਸਸ ਔਰ ਮੈਸੇਜ ਜਿਹੜਾ ਅਸੀਂ ਇਸ ਫਿਲਮ ਦੇ ਵਿੱਚ ਦਿੱਤਾ ਹੈ, ਜੇ ਚੰਗਾ ਲੱਗਾ ਤੇ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਦਿਲੋਂ ਪ੍ਰਮੋਟ ਕਰਿਓ ਇਸ ਫਿਲਮ ਨੂੰ। ਬਹੁਤ ਸ਼ੁਕਰੀਆ ਜੀ, thank you. ਤੇ ਹੁਣ ਸਾਡੀ ਇਸ ਫਿਲਮ ਦੀ ਹੀਰੋਇਨ, ਜਿਹਨੇ ਬਹੁਤ ਹੀ ਨਿੱਗਰ ਤਰੀਕੇ ਦੇ ਨਾਲ ਆਪਣੀ ਪਰਫਾਰਮੈਂਸ ਨੂੰ ਨਿਭਾਇਆ, ਸਿਰਫ ਹੀਰੋਇਨ ਨੂੰ ਦਿਮਾਗ 'ਚ ਨਹੀਂ ਰੱਖਿਆ, ਜਿੱਥੇ ਪਰਫਾਰਮ ਕਰਨ ਦੀ ਲੋੜ ਸੀ ਉਹਨੇ ਉੱਥੇ ਪਰਫਾਰਮ ਕੀਤਾ, ਜਿੱਥੇ ਉਹਦੇ 'ਚੋਂ ਮਦਰ ਨਜ਼ਰ ਆਣੀ ਚਾਹੀਦੀ ਸੀ ਮਦਰ ਨਜ਼ਰ ਆਈ, ਜਿੱਥੋਂ ਉਹ ਮੁਹੱਬਤ ਅੱਖਾਂ 'ਚੋਂ ਝਲਕਣੀ ਚਾਹੀਦੀ ਸੀ ਉਹ ਵੀ ਝਲਕੀ। ਮਤਲਬ ਮੈਂ ਬਹੁਤ ਇੰਪ੍ਰੈਸਡ ਇਹਨਾਂ ਦੀ ਪਰਫਾਰਮੈਂਸ ਤੋਂ। ਸੋ ਮੈਂ ਚਾਹਾਂਗਾ ਲਵ ਗਿੱਲ ਤੁਹਾਨੂੰ ਮੁਖਾਤਿਬ ਹੋਣ। Thank you ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਮੈਂ ਘੁੱਗੀ ਸਰ ਦਾ, ਕਿਉਂਕਿ ਤੁਸੀਂ ਮੀਡੀਆ ਮੇਰੇ ਤੋਂ ਵੱਧ ਜਾਣਦੇ ਹੋ ਕਿ ਅੱਜ ਕੱਲ੍ਹ ਆਰਟਿਸਟ ਨੂੰ ਇੰਨਾ ਕ੍ਰੈਡਿਟ ਨਹੀਂ ਦਿੱਤਾ ਜਾਂਦਾ ਜਿੰਨਾ ਕਿ ਉਹ ਡਿਜ਼ਰਵਿੰਗ ਹੈਗਾ। ਤੇ ਮੈਂ ਇਸ ਚੀਜ਼ ਦੀ ਬਹੁਤ ਜ਼ਿਆਦਾ ਬਲੈਸਿੰਗ ਫੀਲ ਕਰਦੀ ਹਾਂ। ਸਾਡੀ ਸਾਰੀ ਟੀਮ ਜਿਹੜੀ ਹੈਗੀ ਆ, ਇਹ ਸਾਰੇ ਹੀ ਕ੍ਰੈਡਿਟ ਦੇ ਹੱਕਦਾਰ ਹੈਗੇ, ਕੋਈ ਇੱਕ ਬੰਦਾ ਨਹੀਂ ਹੈਗਾ। ਤੇ ਇਸ ਚੀਜ਼ ਨੂੰ ਸਰ ਨੇ ਬਹੁਤ ਬਖੂਬੀ ਤਰੀਕੇ ਦੇ ਨਾਲ ਸਾਨੂੰ ਪ੍ਰਮੋਸ਼ਨਸ ਦੇ ਵਿੱਚ ਵੀ ਪ੍ਰਮੋਟ ਕੀਤਾ, ਕੱਲੇ ਕੱਲੇ ਆਰਟਿਸਟ ਨੂੰ। ਬਹੁਤ ਆਰਟਿਸਟ ਤੁਸੀਂ ਵੀ ਵੇਖੇ ਹੋਣੇ ਇੰਡਸਟਰੀ 'ਚ ਜਿਹੜੇ ਬਹੁਤ ਜ਼ਿਆਦਾ ਨਾਮੀ ਨੇ, ਬਹੁਤ ਜ਼ਿਆਦਾ ਬਜਟ ਵਾਲੇ ਨੇ, ਪਰ ਉਹਨਾਂ ਨੇ ਕਦੀ ਆਪਣੇ ਨਾਲ ਦੇ ਆਰਟਿਸਟ ਨੂੰ ਚੰਗੇ ਤਰੀਕੇ ਦੇ ਨਾਲ ਕ੍ਰੈਡਿਟਸ ਨਹੀਂ ਦਿੱਤੇ, ਉਹਦੀ ਪਰਫਾਰਮੈਂਸ ਨੂੰ ਸਿਰਫ ਕੈਮਰਾ ਤੇ ਹੀ ਐਪਰੀਸ਼ੀਏਟ ਕੀਤਾ ਵਾ। ਪਰ ਮੈਂ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਨਵੇਂ ਸਾਲ ਦੀ ਪਹਿਲੀ ਫਿਲਮ ਜਿਹਦੇ ਵਿੱਚ ਮੈਂ ਹਿੱਸਾ ਹੈਗੀ ਆ, ਬਹੁਤ ਹੀ ਇਮਾਨਦਾਰੀ ਦੇ ਨਾਲ ਸਾਡੀ ਫਿਲਮ ਬਣੀ ਆ, ਪ੍ਰੋਪਰ ਆਡੀਸ਼ਨ ਦੇ ਕੇ, ਤੇ ਸਾਰਿਆਂ ਦੀ ਹੀ ਬਹੁਤ ਮਿਹਨਤ ਲੱਗੀ ਆ। ਇਹ ਮੇਰੀ ਇਕੱਲੀ ਫਿਲਮ ਜਾਂ ਇਹਨਾਂ ਦੀ ਨਹੀਂ ਹੈਗੀ, ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ। ਤੇ ਮੈਂ ਉਮੀਦ ਕਰਦੀ ਹਾਂ ਮੀਡੀਆ ਤੋਂ ਕਿ ਤੁਸੀਂ ਸਾਨੂੰ ਇੰਨਾ ਹੀ ਪਿਆਰ ਦਿਓ, ਕਿਉਂਕਿ ਸਾਨੂੰ ਤੁਹਾਡੀ ਜ਼ਿਆਦਾ ਸਪੋਰਟ ਦੀ ਲੋੜ ਹੈ ਕਿ ਐਵੇਂ ਦਾ ਸਿਨੇਮਾ ਜਿਹੜਾ ਹੋਰ ਅੱਗੇ ਵੱਧ ਸਕੇ, ਤੇ ਤੁਸੀਂ ਚੰਗੇ ਤਰੀਕੇ ਨਾਲ ਸਾਨੂੰ ਪ੍ਰਮੋਟ ਕਰੋ। ਧੰਨਵਾਦ।
Thank you ਜੀ। ਔਰ ਮੇਰੀ ਇਸ ਫਿਲਮ ਦੇ ਵਿੱਚ ਮੇਰੇ ਆਫਿਸ ਦੀ ਜਿਹੜੀ ਕੋਰ ਟੀਮ ਹੈ, ਉਹਦੇ ਵਿੱਚੋਂ ਮਨਵੀਰ ਰਾਏ, ਸ਼ੈਲੀ ਮੈਡਮ, ਆਓ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਰ। ਇਹ ਫਿਲਮ ਜਦੋਂ ਮਿਲੀ, ਮੈਨੂੰ ਲੱਗ ਰਿਹਾ ਸੀ ਕਿ ਮੈਂ ਕਾਮੇਡੀ ਨਿਭਾ ਪਾਉਂਗੀ, ਪਤਾ ਨਹੀਂ ਨਹੀਂ, ਕਿਉਂਕਿ ਮੇਰੇ ਲਈ ਪਹਿਲੀ ਵਾਰੀ ਬੜਾ ਚੈਲੰਜਿੰਗ ਸੀਗਾ ਕਿ ਹਾਂ, ਕੀ ਕਾਮੇਡੀ ਕਰਨੀ ਆ ਸਕਰੀਨ ਦੇ ਉੱਤੇ। ਪਰ ਆਮ ਸੋ ਇੰਪ੍ਰੈਸਡ ਕਿ ਸਾਰੀ ਟੀਮ ਨੇ ਇੰਨੀ ਹੈਲਪ ਕੀਤੀ, ਸਰ ਨੇ, ਐਂਡ ਇੰਨਾ ਲਾਈਟ ਹਾਰਟਡ ਕਾਮੇਡੀ ਫਿਲਮ ਮੇਰੇ ਝੋਲੀ 'ਚ ਪਾਤੀ। Thank you so much. ਲੋਕ ਕਹਿਣਗੇ ਕਾਮੇਡੀ ਫਿਲਮ 'ਚ ਵੀ ਰੋਈ ਜਾਂਦੀ ਹੈ। ਮੈਂ ਅੰਦਰੋਂ ਇੰਨੀ ਇਮੋਸ਼ਨਲ ਹੋ ਰਹੀ ਹੈ ਕਿਉਂਕਿ ਮੈਂ ਜਦੋਂ ਫਿਲਮ ਬਣੀ ਹੈ, ਮਤਲਬ ਡਬਿੰਗ ਹੋਈ ਹੈ, ਉਦੋਂ ਇੰਨਾ ਪਤਾ ਨਹੀਂ ਚੱਲਦਾ ਇੱਕ ਆਰਟਿਸਟ ਨੂੰ ਵੀ ਤੁਸੀਂ ਕੀ ਕੰਮ ਕਰਿਆ ਹੈ। ਜਦੋਂ ਫਿਲਮ ਆਈ ਹੈ, ਹੁਣ ਪਰਦੇ ਤੇ ਆਪਣੇ ਆਪ ਨੂੰ ਦੇਖਿਆ ਤਾਂ ਲੱਗਿਆ ਕਿ ਕਿ ਕੁਝ ਅੱਛਾ ਕਰਿਆ, ਨਵਾਂ ਸਾਲ ਬਹੁਤ ਵਧੀਆ ਚੜ੍ਹਿਆ। So thank you so much. Please ਤੁਸੀਂ ਵੀ ਇਹ ਫਿਲਮ ਨੂੰ ਪ੍ਰਮੋਟ ਕਰੋ ਤੇ ਬਾਕੀ ਜਿਹੜੇ ਆਰਟਿਸਟ ਨੇ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ, ਕਈ ਵਾਰ ਉਹ ਫਿਲਮ 'ਚ ਹੁੰਦੇ ਨੇ, ਸਿਰਫ ਖੜੇ ਹੀ ਰਹਿ ਜਾਂਦੇ ਨੇ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ 'ਚ ਕਿੰਨਾ ਟੈਲੈਂਟ ਹੈ। ਬਹੁਤ ਘੱਟ ਡਾਇਰੈਕਟਰ, ਪ੍ਰੋਡਿਊਸਰ ਐਵੇਂ ਦੇ ਹੁੰਦੇ ਨੇ ਜਿਹੜੇ ਉਹ ਵਾਲੇ ਆਰਟਿਸਟ ਨੂੰ ਅੱਗੇ ਪ੍ਰਮੋਟ ਕਰਦੇ ਨੇ, ਪ੍ਰਮੋਸ਼ਨਸ 'ਚ ਰੱਖਦੇ ਨੇ। Sir, thank you so much.
ਜੀ, God bless you, God bless.
Thank you.
ਔਰ ਸਾਡੇ ਮਤਲਬ ਟੀਮ ਦੇ ਸਭ ਤੋਂ ਬਿਹਤਰੀਨ ਜਿਹੜੇ ਮੈਂਬਰ ਮੇਰੀ ਆਫਿਸ ਵਾਲੀ ਟੀਮ ਦੇ, ਆਓ ਜੀ ਤਰਲੋਕ।
ਤਰਸੇਮ।
ਮੱਖਣਾ, ਮੱਖਣਾ ਜੀ।
ਮੈਂ
ਆਉਂਦੇ ਹੀ ਕਹਿੰਦੇ ਨਾ ਤਰਲੋਕ ਕਿੱਥੇ? ਕਹਿੰਦੇ ਤਰਲੋਕ, ਕਹਿੰਦੇ ਸਰ ਤਰਸੇਮ।
ਤਰਸੇਮ। ਮੈਂ ਇੱਕ ਆਮ ਦਰਸ਼ਕ ਦੇ ਤੌਰ ਤੇ ਗੱਲ ਕਹਿਣੀ ਜਾ ਰਿਹਾ ਕਿ ਇਹ ਜਿਹੜੀ ਫਿਲਮ ਹੈ, ਇਹ ਸਹੀ ਸਮੇਂ ਤੇ ਸਹੀ ਵਕਤ ਤੇ ਆਈ ਹੈ ਫਿਲਮ। ਅੱਜ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਸੀ ਔਰ ਘੁੱਗੀ ਭਾਜੀ ਨੇ, ਇਹਨਾਂ ਦੀ ਸਾਰੀ furlow ਟੀਮ ਨੇ, ਵਿਕਰਮ ਗਰੋਵਰ ਜੀ, ਗੁਰਲਵ ਜੀ, ਪਰਵਿੰਦਰ ਜੀ ਔਰ ਜਿੰਨੇ ਵੀ ਇਹਦੇ ਨਾਲ ਜੁੜੇ ਸੀ, ਇਹਨਾਂ ਨੇ ਇਹ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ ਨਵੇਂ ਸਾਲ ਦੀ ਤੇ ਮੈਂ ਬਹੁਤ ਬਹੁਤ ਆਭਾਰੀ ਹਾਂ ਕਿ ਅਸੀਂ ਸਾਰੇ ਇਸ ਫਿਲਮ ਦਾ ਹਿੱਸਾ ਤੇ ਪੰਜਾਬ ਨੂੰ, ਪੰਜਾਬੀਅਤ ਨੂੰ ਇਹਦੀ ਲੋੜ ਸੀ। ਔਰ ਮੈਂ ਰੀਅਲੀ ਮੇਰੇ ਵੱਡੇ ਵੀਰ ਨੇ, ਮੈਂ ਬਹੁਤ ਕੁਝ ਇਹਨਾਂ ਤੋਂ ਜ਼ਿੰਦਗੀ ਸਿੱਖਿਆ ਹੈ ਤੇ ਇਹ ਇਹਨਾਂ ਨੂੰ ਮੈਂ ਐਰਕੀ ਇਸ ਫਿਲਮ ਦੇ ਵਿੱਚ ਇੱਕ ਨਵੇਂ ਅਵਤਾਰ 'ਚ ਵੇਖਿਆ। ਮੈਂ ਫਿਲਮ ਦੇ ਅੱਧ 'ਚ ਹੀ ਇਹਨਾਂ ਨੂੰ ਮੈਸੇਜ ਵੀ ਕਰਤਾ ਸੀ ਕਿ you are different man, you perform very well.
Thank you, thank you.
ਬਹੁਤ ਬਹੁਤ ਮਜ਼ਾ ਆਇਆ। ਸਾਡੀ ਸਾਰੀ ਟੀਮ ਦਾ ਸ਼ੁਕਰੀਆ ਜਿਨ੍ਹਾਂ ਨੇ ਵੀ ਕੰਮ ਕੀਤਾ ਇਹਦੇ 'ਚ।
Thank you Makhna ਜੀ। ਔਰ ਗੁਰਿੰਦਰ ਮੱਖਣਾ ਤੋਂ ਬਾਅਦ ਮੱਟੂ, ਸਾਡਾ ਸਾਰਿਆਂ ਦਾ favourite. God bless you.
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਭਾਜੀ ਦਾ ਹਮੇਸ਼ਾ ਮੈਨੂੰ ਮੇਰੀ ਪਰਫਾਰਮੈਂਸ ਨੂੰ ਲੈ ਕੇ ਹਮੇਸ਼ਾ ਥਾਪਣਾ ਹੀ ਰਿਹਾ ਵੀ ਤੂੰ ਬਹੁਤ ਵਧੀਆ ਕਰਦਾ, ਪਰ ਭਾਜੀ ਇਹ ਸਾਰੀਆਂ ਚੀਜ਼ਾਂ ਤੁਹਾਡੇ ਕਰਕੇ ਹੀ ਆ। ਬਹੁਤ ਕੁਝ ਸਿੱਖੇ ਆ, ਬਹੁਤ ਕੁਝ ਦੇਖ ਦੇਖ ਕੇ ਸਿੱਖੇ ਆ, ਸਿੱਖਦੇ ਰਵਾਂਗੇ। ਮੈਂ ਪਹਿਲਾਂ ਵੀ ਭਾਜੀ ਨਾਲ ਗੱਲ ਕਰਦਾ, ਜਦੋਂ ਸਾਡੀ ਫਿਲਮ ਦੀ ਪ੍ਰਮੋਸ਼ਨ ਚੱਲਦੀ ਸੀ, ਮੈਂ ਉਦੋਂ ਵੀ ਇਹੀ ਗੱਲ ਕਰਦਾ ਸੀ ਕਿ ਜਿਹੜਾ ਮੈਂ ਆਪਣੀ ਹੋਸ਼ 'ਚ ਜਿਹੜਾ ਸਿਨੇਮਾ ਦੇਖਿਆ, ਜਿਹੜੀਆਂ ਸੀਡੀਜ਼ ਦੇਖੀਆਂ ਭਾਜੀ ਦੇ, ਘੁੱਗੀ ਛੂ ਮੰਤਰ, ਖਿੱਚ ਘੁੱਗੀ ਖਿੱਚ, ਘੁੱਗੀ ਯਾਰ ਗਾਪਣਾ ਮਾਰ, ਭਾਜੀ ਉਹੋ ਜਿਹਾ ਸਿਨੇਮਾ ਕਦੋਂ ਆਊਗਾ, ਉਹੋ ਜਿਹੀਆਂ ਚੀਜ਼ਾਂ ਕਦੋਂ ਆਪਾਂ ਸਿਨੇਮੇ ਤੇ ਲੈ ਕੇ ਆਵਾਂਗੇ? ਤੇ ਉਹ ਜਿਹੜੀ ਸੀਗੀ ਮੇਰੇ ਦਿਲ ਦੀ ਆਸ, ਉਹ ਪੂਰੀ ਹੋਈ ਹੈ। ਇਸ ਸਾਲ ਨਵੇਂ ਸਾਲ ਦੇ ਪਹਿਲੇ ਮਹੀਨੇ 'ਚ ਇਹ ਫਿਲਮ ਸਾਡੀ ਝੋਲੀ ਪਈ ਆ। ਬਹੁਤ ਵਧੀਆ ਫਿਲਮ ਬਣੀ ਆ। ਮੈਨੂੰ ਹਮੇਸ਼ਾ ਲੱਗਦਾ ਹੁੰਦਾ ਸੀਗਾ ਕਿ ਯਾਰ ਇੱਕ ਲਾਈਟ ਹਾਰਟਡ ਜਿਹੀ ਕਾਮੇਡੀ, ਇੱਕ ਐਦਾਂ ਦੀ ਕਿ ਸਾਰੇ ਹੀ ਉਹਨੂੰ ਇੱਕ ਆਮ ਪ੍ਰੋਡਿਊਸਰ ਵੀ ਇੱਕ ਬਣਾ ਸਕੇ। ਜ਼ਰੂਰੀ ਨਹੀਂ ਉਹਦੇ ਲਈ ਲੱਖਾਂ ਕਰੋੜਾਂ ਦਾ ਤੇ ਬਹੁਤ ਵੱਡਾ ਬਜਟ ਚਾਹੀਦਾ। ਕਹਾਣੀ ਤੁਹਾਡੀ ਇਦਾਂ ਦੀ ਹੋਣੀ ਚਾਹੀਦੀ, ਤੁਹਾਡਾ ਕਨਸੈਪਟ ਇਹੋ ਜਿਹਾ ਹੋਣਾ ਚਾਹੀਦਾ ਆ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਤੇ ਕੰਟੈਂਟ ਦੇ ਵਿੱਚ ਪਾਵਰ ਹੋਵੇ। ਇਹ ਉਹੀ ਫਿਲਮ ਆ, ਬਹੁਤ ਵਧੀਆ ਫਿਲਮ ਬਣੀ ਆ। 10 ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਜਾਣੀ ਆ, ਜ਼ਰੂਰ ਦੇਖਿਓ ਆਪਣੇ ਪਰਿਵਾਰ ਦੇ ਨਾਲ। Thank you ਜੀ।
Thank you Mattu ਜੀ, thank you. ਔਰ ਇਸ ਫਿਲਮ ਦੇ ਵਿੱਚ ਸ਼ਾਰਟ ਐਂਡ ਸਵੀਟ ਕਰੈਕਟਰ, ਜਦੋਂ ਵੀ ਆਉਂਦਾ ਸੀ ਗੜਗੱਜ ਪੈ ਜਾਂਦੀ ਸੀ। ਜਸਵੰਤ ਜੀ, ਆਜੋ ਜੀ, ਅਸਲੀ ਬਚਿੱਤਰ ਸਿੰਘ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਨਵੇਂ ਸਾਲ ਤੇ ਨਵਾਂ ਸਿਨੇਮਾ ਮੁਬਾਰਕ ਸਾਰਿਆਂ ਨੂੰ। ਤੇ ਭਾਜੀ ਨੇ ਇੰਨਾ ਵਧੀਆ ਕੀਤਾ, ਮੈਂ ਤਾਂ ਕਨਫਿਊਜ਼ ਹੋ ਗਿਆ, ਮੈਂ ਸੁਮਿੱਤਰ ਆ ਕਿ ਬਚਿੱਤਰ ਆ। ਬਟ ਮੈਂ ਤੁਹਾਨੂੰ ਦਿਲ ਦੀ ਗੱਲ ਕਰਨ ਲੱਗਾ, ਭਾਜੀ ਦੇ ਆਸ਼ੀਰਵਾਦ ਨਾਲ ਹੀ ਐਜ਼ ਅ ਸਟੈਂਡ ਅਪ ਜਿਹੜਾ ਥੋੜਾ ਬਹੁਤਾ ਨਾਮ ਬਣਾਇਆ, ਉਹ ਇਹਨਾਂ ਨੂੰ ਦੇਖ ਕੇ ਬਣਾਇਆ। ਬਟ ਮੈਂ ਅੰਦਰ ਬੈਠਾ ਖੁਸ਼ੀ ਮਹਿਸੂਸ ਇਹ ਕਰ ਰਿਹਾ ਸੀ ਕਿ ਜਦੋਂ ਮੈਨੂੰ ਫਿਲਮ ਦਾ ਕਾਲ ਆਇਆ ਗਰੋਵਰ ਭਾਜੀ ਦਾ ਕਿ ਘੁੱਗੀ ਭਾਜੀ ਦੀ ਪ੍ਰੋਡਕਸ਼ਨ ਹੈ ਤੇ ਇਹ ਰੋਲ ਇੰਪੋਰਟੈਂਟ ਹੈ, ਤੇ ਤੂੰ, ਮੈਂ ਕਿਹਾ ਚਲੋ ਇੰਪੋਰਟੈਂਟ ਹੈ ਜਾਂ ਨਹੀਂ, ਮੈਨੂੰ ਭਾਵੇਂ ਪਿੱਛੇ ਖੜਾ ਦਿਓ, ਘੁੱਗੀ ਭਾਜੀ ਦੀ ਫਿਲਮ ਮੈਨੂੰ ਬੁਲਾ ਰਹੇ, ਇਹੀ ਵੱਡੀ ਗੱਲ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਮੈਂ ਲੁਧਿਆਣੇ ਪੜ੍ਹਦਾ ਸੀਗਾ, ਇਹਨਾਂ ਦੀਆਂ ਸੀਡੀਆਂ ਆਉਂਦੀਆਂ ਹੁੰਦੀਆਂ ਸੀ, ਜਿਹੜੀ ਭਾਈ ਨੇ ਨਾਂ ਲਿਆ ਘੁੱਗੀ ਛੂ ਮੰਤਰ ਖਿੱਚ ਘੁੱਗੀ ਖਿੱਚ, ਉਹਨਾਂ ਵਿੱਚ ਵੱਡੇ ਵੱਡੇ ਜਿਹੜੇ ਐਕਟਰ ਨੇ ਅੱਜ, ਕਪਿਲ ਸ਼ਰਮਾ, ਚੰਦਨ ਭਾਰਤੀ, ਸਾਰੇ ਗਰੋਵਰ ਭਾਜੀ, ਗਦਰ, ਜਿੰਨੇ ਬੰਦੇ ਟੈਲੈਂਟਡ ਪੰਜਾਬ ਦੇ, ਸਾਰੇ ਉਹ 'ਚ ਕੰਮ ਕਰਦੇ। ਮੈਂ ਅਰਦਾਸ ਕੀਤੀ ਸੀ ਬਾਬੇ ਅੱਗੇ ਕਿ ਮੈਂ ਵੀ ਕਲਾਕਾਰ ਹਾਂ, ਮੈਂ ਵੀ ਭਾਜੀ ਨਾਲ ਕੰਮ ਕਰਾਂ। ਉਹ ਸੀਡੀਆਂ ਦਾ ਦੌਰ ਖਤਮ ਹੋ ਗਿਆ, ਪਰਮਾਤਮਾ ਨੇ ਸੁਣੀ, ਵੱਡੀ ਫਿਲਮ 'ਚ ਮੈਨੂੰ ਮੌਕਾ ਮਿਲ ਗਿਆ।
Thank you, God bless you.
ਜਦੋਂ ਬੰਦੇ ਦੀ ਮਿਹਨਤ ਸਹੀ ਹੋਵੇ, ਨੀਤ ਸਾਫ਼ ਹੋਵੇ, ਗੁਰੂਆਂ ਪ੍ਰਤੀ ਸ਼ਰਧਾ ਹੋਵੇ, ਤੇ ਰੱਬ ਵੱਡਾ ਕਰਕੇ ਦੇ ਦਿੰਦਾ। ਤੇ ਮੇਰੇ ਨਾਲ ਜੋ ਹੋਇਆ, ਮੈਂ ਤਾਂ ਇੱਕ ਯੂਥ ਫੈਸਟੀਵਲ ਦਾ ਸਟੂਡੈਂਟ ਹਾਂ ਜੋ ਖੁਸ਼ੀ ਮਹਿਸੂਸ ਕਰ ਰਿਹਾ। ਤੇ thanks to ਸਾਡੇ ਉਸਤਾਦ ਜੀ ਘੁੱਗੀ ਭਾਜੀ, Vicky ਭਾਜੀ, ਉਹਨਾਂ ਉਸਤਾਦਾਂ ਨੂੰ ਇਹ ਸਮਰਪਿਤ ਹੈ।
ਅਰੇ thank you, God bless,
ਜੋ ਮੈਂ ਮਾੜਾ ਜੇ ਹੋਇਆ ਮੇਰਾ, ਚੰਗਾ ਇਹਨਾਂ ਦਾ।
God bless you, God bless. ਔਰ ਦੋ ਸ਼ਬਦ ਸਾਡੀ ਫਿਲਮ ਦੇ ਵਿਲਨ, ਆਓ ਜੀ ਵਾਲੀਆ ਸਾਹਿਬ, ਅਰਜੀਤ ਵਾਲੀਆ ਜੀ।
Thank you very much ਜੀ। ਮੈਂ ਖੁਸ਼ ਨਸੀਬ ਹਾਂ ਕਿ ਗੁਰਪ੍ਰੀਤ ਘੁੱਗੀ ਜੀ ਨੇ, ਹਾਂਜੀ, ਗੁਰਪ੍ਰੀਤ ਘੁੱਗੀ ਜੀ ਨੇ ਮੈਨੂੰ ਇਸ ਫਿਲਮ 'ਚ ਹੀ ਔਰ ਵਿਕਰਮ ਗਰੋਵਰ ਜੀ ਨੇ ਇਸ 'ਚ ਕੰਮ ਦਿੱਤਾ।
ਥੋੜਾ ਲਾਊਡ ਬੋਲਦੇ ਭਾਜੀ।
ਨਿਹਾਇਤ ਖੂਬਸੂਰਤ ਕੰਮ ਦਿੱਤਾ, ਮੈਨੂੰ ਕਰਨ 'ਚ ਵੀ ਬਹੁਤ ਮਜ਼ਾ ਆਇਆ। ਮੈਂ ਹਮੇਸ਼ਾ ਬੰਬੇ ਵੀ ਜਦੋਂ ਮਿਲਦਾ ਸੀ ਤੇ ਹਮੇਸ਼ਾ ਮੈਂ ਕਹਿੰਦਾ ਹੁੰਦਾ ਸੀ ਕਿ ਮੈਂ ਪੰਜਾਬੀ ਫਿਲਮਾਂ 'ਚ ਆਉਣਾ, ਔਰ ਮੈਂ ਇੱਥੇ ਆਇਆ, ਇਹਨਾਂ ਨੇ ਮੈਨੂੰ ਕੰਮ ਦਿੱਤਾ। ਹੁਣ ਮੈਂ ਬਿਜ਼ੀ ਹੋ ਗਿਆ, ਮੈਂ ਹੋਰ ਫਿਲਮਾਂ ਕਰ ਰਿਹਾ, ਲੇਕਿਨ ਕ੍ਰੈਡਿਟ ਗੋਜ਼ ਟੂ Gurpreet Ghuggi ji ਔਰ ਵਿਕਰਮ ਗਰੋਵਰ ਜੀ।
ਨਹੀਂ, thank you thank you ਜੀ, thank you.
Thank you very much.
ਔਰ ਸਾਡੀ ਸਟਾਰ ਕਾਸਟ ਨਾਲ ਤੁਸੀਂ ਗੱਲਾਂ ਕੀਤੀਆਂ, ਪਰ ਮੈਂ ਚਾਹਾਂਗਾ ਕਿ ਮੇਰਾ ਛੋਟਾ ਭਰਾ ਹੈ, ਪਰ ਬਲੇਸਿੰਗਸ ਵਾਂਗੂ ਹੋਣਗੇ ਉਹਨਾਂ ਦੇ ਸ਼ਬਦ ਮੈਨੂੰ। ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ ਜੇ ਕਾਮੇਡੀ ਦੀ ਗੱਲ ਕਰੀਏ ਤੇ ਇੱਕ ਸ਼ਿਵ ਜੀ ਹੋਏ ਜਿਨ੍ਹਾਂ ਨੂੰ ਕਹਿੰਦੇ ਬਿਰਹਾ ਦਾ ਸੁਲਤਾਨ, ਇੱਕ ਸਾਡੇ ਕੋਲ ਕਾਮੇਡੀ ਦਾ ਸੁਲਤਾਨ ਵੀ ਹੈ।
ਮੈਂ ਕਿਹਾ ਜਿੱਥੇ ਘੁੱਗੀ ਭਾਜੀ ਖੜੇ ਹੋਣ, ਮੈਂ ਕੀ ਬੋਲੂੰਗਾ ਜੀ। ਮੈਂ ਤਾਂ ਡਾਇਰੈਕਟਰ ਬਣਾਉਣ ਵਾਲੇ ਘੁੱਗੀ ਭਾਜੀ ਨੇ ਜੀ। ਤੇ ਪਰ ਬੜਾ ਮੈਂ ਫਿਲਮ ਦੇਖ ਕੇ ਬੜਾ ਇੰਜੋਏ ਕੀਤਾ ਤੇ ਮੈਂ ਸੱਚੀ ਹੋਪ ਕਰਦਾ, ਪ੍ਰੇ ਕਰਦਾ ਕਿ ਇਹੋ ਜਿਹੀਆਂ ਫਿਲਮਾਂ ਹੋਰ ਬਣਨ। ਕੰਟੈਂਟ ਵਾਲੀਆਂ ਫਿਲਮਾਂ ਜਿਹੜੀਆਂ ਹੈਗੀਆਂ ਨੇ ਜੀ, ਉਹ ਬਣਨੀਆਂ ਚਾਹੀਦੀਆਂ। ਇਹ ਜਿਹੀਆਂ, ਜਿਵੇਂ ਭਾਜੀ ਨੇ ਕਿਹਾ ਕਿ 10-15 ਫਿਲਮਾਂ ਸਾਲ ਦੀਆਂ ਬਣਨੀਆਂ ਚਾਹੀਦੀਆਂ ਨੇ। ਔਰ ਮੈਂ ਜਸਟ ਪ੍ਰੇ ਕਰਦਾ ਪਿਕਚਰ ਸਭ ਨੂੰ I am very sure ਪਸੰਦ ਆਊਗੀ। ਬਹੁਤ ਵਧੀਆ ਫਿਲਮ ਬਣੀ ਆ ਤੇ ਤੁਸੀਂ ਵੀ ਸਾਰੇ ਜਾ ਕੇ ਫਿਲਮ ਦੇ ਬਾਰੇ ਗੱਲ ਕਰੋ ਔਰ ਪੋਜ਼ਿਟਿਵ ਗੱਲ ਕਰੋ, ਕਿਉਂਕਿ ਐਕਚੁਅਲੀ ਪਿਕਚਰ ਬਹੁਤ ਵਧੀਆ ਬਣੀ ਹੈ। ਤੇ ਬਸ ਬੈਸਟ ਵਿਸ਼ੇਸ ਆ ਜੀ, ਆਪਣੇ ਭਰਾਵਾਂ ਦੀ ਟੀਮ ਆ, ਸਾਰੇ ਭਰਾ ਨੇ ਜੀ, ਮੈਂ family.
Thank you so much ਭਾਜੀ, thank you ਜੀ। ਸਮੀਪ ਜੀ ਔਰ ਖੋਸਲਾ ਜੀ, ਇਹ ਸਾਡੀ ਫਿਲਮ ਜਿਨ੍ਹਾਂ ਨੇ ਰੋਲ ਵੀ ਕੀਤਾ ਔਰ ਅਸਲ 'ਚ ਵੀ ਇਹ ਡਿਪਾਰਟਮੈਂਟ ਚੋਂ ਇਹਨੇ ਇਹਨਾਂ ਸਾਨੂੰ ਬਹੁਤ ਗਾਈਡ ਕੀਤਾ।
ਇਹਨਾਂ ਨੇ ਟਿਪਸ ਵੀ ਸਾਨੂੰ ਬਹੁਤ ਦਿੱਤੀਆਂ, ਜਿਹੜੇ ਕੋਈ ਟੈਕਨੀਕਲ ਗੱਲਾਂ ਹੁੰਦੀਆਂ ਸੀ, ਗਾਈਡੈਂਸ ਵੀ ਲਈ ਇਹਨਾਂ ਕੋਲੋਂ। ਤੇ ਹਾਂਜੀ, ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤੇ ਸਰਪੰਚ ਸਾਡਾ ਐਕਟਰ ਵੀ ਹੈ, ਏਡੀ ਵੀ ਸੀ, ਸ਼ਾਬਾਸ਼, ਬਹੁਤ ਅੱਛੇ। ਔਰ ਜਿਹੜੇ ਸਾਡੇ ਮਿੱਤਰ ਜਿਨ੍ਹਾਂ ਨੇ ਫਿਲਮ ਦੀ ਸਟੋਰੀ ਔਰ ਸਕਰੀਨ ਪਲੇ, ਔਰ ਅਸੀਂ ਰਲ ਕੇ ਫਿਰ ਬਾਅਦ ਚ ਸਟੋਰੀ ਸਕਰੀਨ ਪਲੇ ਇਹਨਾਂ ਦਾ ਸੀ, ਮੈਂ ਡਾਇਲੌਗ 'ਚ ਸਾਥ ਦਿੱਤਾ। ਆਜੋ ਜੀ ਪਰਵਿੰਦਰ ਜੀ ਤੇ ਰਟੌਲ ਸਾਹਿਬ ਕਿੱਥੇ ਨੇ? ਗੁਰਲਵ ਰਟੌਲ। ਮੁੰਡਿਆਂ ਲਈ ਤਾੜੀਆਂ ਮਾਰੋ। ਦੇਖੋ ਅੱਗੇ ਆ ਰਿਹਾ ਸਟੱਫ ਸਾਰਾ, ਇਹ ਵਧੀਆ ਕੰਮ ਕਰਨਗੇ, ਸਿਨੇਮਾ ਅੱਗੇ ਵਧੇਗਾ। Thank you so much, God bless you. ਔਰ ਹਰੀਸ਼ ਜੀ ਵੀ ਮੈਨੂੰ ਪਤਾ ਲੱਗਾ ਸੀ ਆਏ ਹੋਏ ਨੇ, ਮੈਡਮ ਗੁਰਪ੍ਰੀਤ ਭੰਗੂ ਜੀ, ਮਲਕੀਤ ਰੌਣੀ ਜੀ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਕਿ ਤੁਸੀਂ ਆਏ, ਤੁਹਾਡੀ ਪ੍ਰੈਜ਼ੈਂਸ ਨਾਲ ਅਸੀਂ ਵੱਡੇ ਹੋਏ। ਤੇ ਲਾਸਟ ਤੇ ਮੈਂ ਚਾਹਾਂਗਾ ਕਿ ਇਸ ਤੋਂ ਪਹਿਲਾਂ ਕਿ ਮੈਂ ਜਿਹਨੂੰ ਅਸੀਂ ਕਹਿੰਦੇ ਹਾਂ captain of the ship director ਨਾਲ ਇੰਟਰੋਡਿਊਸ ਕਰਾਵਾਂ, ਇੱਕ ਦਲਜੀਤ ਭਾਜੀ, ਸਾਡੇ ਭਾਜੀ ਦਾ ਬਹੁਤ ਸਾਨੂੰ ਸਾਥ ਰਿਹਾ ਹੈ। ਔਰ ਇਹ ਭਾਜੀ ਮੈਨੂੰ ਕੰਪਨੀ ਦਾ ਪੂਰਾ ਇੱਕ ਵਾਰੀ ਨਾਮ।
ਡੈਲਟਿਨ AI।
ਹਾਂਜੀ, ਡੈਲਟਨ AI portal, ਇੱਕ ਨਵਾਂ ਇਹਨਾਂ ਨੇ ਹੁਣ ਇਨਕਲਾਬ ਲੈ ਕੇ ਆਉਣਾ AI ਦੀ ਦੁਨੀਆ ਦੇ ਵਿੱਚ, ਔਰ ਇਹ ਅੰਮ੍ਰਿਤਸਰ ਦੇ ਇਲਾਕੇ ਨੂੰ ਬਿਲੋਂਗ ਕਰਦੇ ਨੇ।
ਡੈਲਟਿਨ AI portal.
ਤੁਸੀਂ ਜਦੋਂ ਇਹਨਾਂ ਬਾਰੇ ਜਾਣੋਗੇ ਤਾਂ ਹੈਰਾਨ ਹੋਵੋਗੇ ਕਿ ਇਹਨਾਂ ਨੇ ਇੱਥੇ ਬੈਠੇ ਉਹ ਕੰਮ ਕੀਤੇ ਨੇ ਜਿਹੜੇ ਮੈਨੂੰ ਲੱਗਦਾ ਮਾਈਕਰੋਸਾਫਟ ਵਾਲੇ ਉੱਥੇ ਬਹਿ ਕੇ ਵੀ ਨਹੀਂ ਕਰ ਸਕੇ। ਸੋ ਇਹਨਾਂ ਨੌਜਵਾਨਾਂ ਤੇ ਵੀ ਸਾਨੂੰ ਹਮੇਸ਼ਾ ਮਾਣ ਹੈ। ਦਲਜੀਤ ਜੀ, ਬਹੁਤ ਧੰਨਵਾਦ, ਇਹਨਾਂ ਨੇ ਫਿਲਮ 'ਚ ਸਾਡਾ ਬਹੁਤ ਸਾਥ ਦਿੱਤਾ ਜੀ। ਔਰ ਹੁਣ ਮੈਂ ਚਾਹਾਂਗਾ ਕਿ ਸਾਡੀ ਫਿਲਮ ਦਾ ਡਾਇਰੈਕਟਰ ਆਓ ਜੀ, Vikram Grover।
Thank you so very much Ghuggi ਭਾਜੀ, ਔਰ thank you ਤੁਹਾਡਾ ਸਾਰਿਆਂ ਦਾ ਜੀ ਇੱਥੇ ਦਰਸ਼ਨ ਦੇਣ ਦਾ। ਬਹੁਤ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੀ ਫਿਲਮ ਦੇਖਣ ਆਏ ਹੋ ਔਰ ਤੁਹਾਡਾ ਰਿਸਪੌਂਸ ਦੇਖ ਕੇ ਇੰਨੀ ਦਿਲੋਂ ਖੁਸ਼ੀ ਹੋ ਰਹੀ ਹੈ ਜੀ ਕਿ ਮੈਂ ਤੁਹਾਡਾ ਕੋਟ ਕੋਟ ਧੰਨਵਾਦ ਕਰਦਾ। ਔਰ ਸਭ ਤੋਂ ਜ਼ਿਆਦਾ ਜਿਹੜੇ ਮੇਰੀ ਟੀਮ ਭਾਜੀ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਇਹ ਫਿਲਮ ਬਣਾ ਸਕਾਂ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਮੀਪ ਜੀ ਤੋਂ ਇਲਾਵਾ ਮੈਂ ਇੱਕ ਨਾਮ ਸ਼ਿਤਿਜ ਚੌਧਰੀ ਵੀ ਕਾਮੇਡੀ ਦੇ ਬੇਤਾਜ ਬਾਦਸ਼ਾਹ, ਜਿੰਨੀਆਂ ਕਾਮੇਡੀ ਫਿਲਮਾਂ ਇਹਨਾਂ ਨੇ ਵੀ ਬਣਾਈਆਂ ਉਹ ਵੀ ਹਮੇਸ਼ਾ ਯਾਦਗਾਰ ਰਹਿਣਗੀਆਂ। ਸੀਰੀਅਸ ਸਬਜੈਕਟਸ ਵੀ ਇਹਨਾਂ ਨੇ ਬਣਾਏ, ਬਟ ਇਹਨਾਂ ਦਾ ਵੀ ਕੰਟਰੀਬਿਊਸ਼ਨ ਹਮੇਸ਼ਾ ਸਿਨੇਮੇ 'ਚ ਯਾਦ ਕੀਤਾ ਜਾਂਦਾ ਰਹੇਗਾ। ਭਾਜੀ ਜਿਹੜਾ ਨਹੀਂ ਇੱਥੇ ਆ ਕੇ ਅਰੇ ਅਰੇ ਬਾਹਰੋਂ ਰੁਪਾਲੀ, ਇਹਨਾਂ ਨੂੰ ਮੈਂ ਬਾਅਦ ਚ ਕਰਦਾ, ਤੁਸੀਂ ਇੱਕ ਦੋ ਸ਼ਬਦ ਬੋਲੋ ਜਿਹੜੇ ਬੋਲਣੇ ਹਨ।
ਭਾਈ, ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਐਂਡ ਆਜੋ ਆਜੋ, ਨਾਲ ਹੀ ਆਜੋ। ਹਾਂਜੀ, ਫਿਲਮ ਭਾਜੀ ਮੈਨੂੰ ਬਹੁਤ ਵਧੀਆ ਲੱਗੀ ਐਂਡ ਸੈਲੂਟ ਟੂ you. ਇੱਕ ਡੇਅਰਿੰਗ ਸਬਜੈਕਟ ਨੂੰ ਤੁਸੀਂ ਐਂਡ ਐਜ਼ ਪ੍ਰੋਡਿਊਸਰ ਵੀ ਹੱਥ ਪਾਇਆ। ਕਾਮੇਡੀ ਦੇ ਬੇਤਾਜ ਬਾਦਸ਼ਾਹ ਤਾਂ ਤੁਸੀਂ ਹੈ ਹੀ, ਔਰ ਵਿਕਰਮ ਗਰੋਵਰ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਨਿਭਾਇਆ। ਪਰਸਨਲੀ ਮੈਨੂੰ ਇਦਾਂ ਦੀਆਂ ਫਿਲਮਾਂ ਬਹੁਤ ਪਸੰਦ ਨੇ ਜਿਹਦੇ ਇੱਕ ਮੈਸੇਜ ਹੀ ਹੁੰਦਾ, ਇੱਕ ਸੋਸ਼ਲ ਇਸ਼ੂ ਚੁੱਕ ਕੇ ਆਪਾਂ ਉਹਨੂੰ ਐਂਟਰਟੇਨਿੰਗ ਬਣਾ ਲੈਂਦੇ ਆ। ਉਹ ਇੱਕ ਡੇਅਰਿੰਗ ਕੰਮ ਸੀਗਾ।
thank you ਭਾਜੀ, thank you ਜੀ, thank
Puri team ਨੂੰ ਬਹੁਤ ਬਹੁਤ ਮੁਬਾਰਕਾਂ ਤੇ ਪਲੀਜ਼ ਫਿਲਮ ਨੂੰ ਪ੍ਰਮੋਟ ਕਰਿਓ ਜ਼ਰੂਰ।
you. Rupali ਜੀ ਸਾਡੀਆਂ ਫਿਲਮਾਂ ਦੇ ਪ੍ਰੋਡਿਊਸਰ, ਇਹਨਾਂ ਨੇ ਸਾਡੀਆਂ ਫਿਲਮਾਂ ਤੁਸੀਂ ਦੇਖਦੇ ਹੋ। ਨਹੀਂ ਯਾਦ ਹੈ ਕਿ ਨਹੀਂ ਫਿਲਮਾਂ ਇਹਨਾਂ ਦੀਆਂ ਜੀ?
ਹਾਂ, ਮਿਸਟਰ ਐਂਡ ਮਿਸਿਸ 420 ਤਿੰਨ ਬਣਾਈ ਹੈ, ਤੀਜੀ ਹੁਣ ਬਣੀ ਹੈ। ਪਰ ਇਹਨਾਂ ਨੇ, ਮੈਂ ਤਾਂ ਪੁੱਛਿਆ ਤੁਹਾਨੂੰ ਕਿ ਸਿੱਧੂ ਮੂਸੇਵਾਲੇ ਦੀ ਇੱਕੋ ਹੀ ਫਿਲਮ ਆਈ ਸੀ ਮੂਸਾ ਜੱਟ, ਉਹ ਇਹਨਾਂ ਨੇ ਪ੍ਰੋਡਿਊਸ ਕੀਤੀ ਸੀ। ਤੇ ਬਾਕੀ ਤਾਂ ਸਾਡੀਆਂ ਰੂਟੀਨ 'ਚ ਤੁਸੀਂ ਦੇਖਦੇ ਹੀ ਹੋ, ਮਿਸਟਰ ਐਂਡ ਮਿਸਿਸ 421 ਫਿਰ 2, ਹੁਣ ਥਰਡ ਬਣੀ ਹੈ ਤੇ ਇਹ ਵੀ ਸਿਨੇਮੇ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ ਦੇ ਰਹੇ ਨੇ। ਰੂਪਾਲੀ ਜੀ।
Thank you ਜੀ। ਅਸੀਂ ਆਏ ਹਾਂ ਅੱਜ ਭਾਜੀ ਦੀ ਫਿਲਮ ਦੇਖਣ ਤੇ ਮੇਰੇ ਹਿਸਾਬ ਨਾਲ ਸਾਨੂੰ ਉਹਦੀ ਗੱਲ ਕਰਨੀ ਚਾਹੀਦੀ ਹੈ। It is a beautiful, beautiful film. ਜਿੱਦਾਂ ਕਿੰਨੇ ਵਾਰੀ ਆਪਾਂ ਕਮੈਂਟਸ ਪੜ੍ਹਦੇ ਹੁੰਦੇ ਹਾਂ, ਕੁਝ ਡਿਫਰੈਂਟ ਲੈ ਕੇ ਆਓ, ਕੁਝ ਡਿਫਰੈਂਟ ਲੈ ਕੇ ਆਓ। It is so amazing and different. ਇੱਕ ਮੁੱਦੇ ਨੂੰ ਚੱਕ ਕੇ ਉਹਨੂੰ ਵੀਵ ਕੀਤਾ ਇੰਨਾ ਬਿਊਟੀਫੁਲੀ ਲਿਖਣ ਵਾਲਿਆਂ ਨੇ। ਬਾਕੀ I am such a huge fan ਘੁੱਗੀ ਭਾਜੀ ਦੀ from day 1, he knows. ਅਸੀਂ ਘੁੱਗੀ ਭਾਜੀ ਦੀ ਇਮੋਸ਼ਨ ਦੇਖਿਆ ਹੈ, ਅਸੀਂ ਉਹਨਾਂ ਦੀ ਕਾਮੇਡੀ ਦੇਖੀ ਹੈ, ਬਹੁਤ ਵਧੀਆ। ਤੇ ਇਸ ਵਾਰੀ ਐਂਗਰੀ ਯੰਗ ਮੈਨ ਦੀ ਇਮੇਜ ਵੀ ਅਸੀਂ ਦੇਖ ਲਿੱਤੀ ਹੈ। So we have Amitabh Bachchan in Punjabi industry too.
ਓ ਹੋ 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 ਹੋ, ਬਖਸ਼ ਲਓ, ਬਖਸ਼ ਲਓ।
So ਨਹੀਂ ਨਹੀਂ, ਬਖਸ਼ ਲਓ ਨਹੀਂ, that's true and I really feel it from my heart. ਮੈਂ ਇੱਕ ਵਾਰੀ ਭਾਜੀ ਨੂੰ ਪਹਿਲੇ ਵੀ ਕਿਹਾ ਸੀਗਾ, ਅਸੀਂ ਦਿੱਲੀ ਜਾ ਰਹੇ ਸੀ, ਢਾਬੇ ਤੇ ਗਏ ਸੀ, ਗੱਲ ਇਹ ਹੈ ਨਾ।
ਹਾਂ ਜੀ ਜੀ ਜੀ,
ਤੇ ਫਿਲਮ ਦੇਖੋ, ਅਮੇਜ਼ਿੰਗ, ਵਿਕਰਮ ਭਾਜੀ ਨੇ ਅਮੇਜ਼ਿੰਗ ਕੰਮ ਕੀਤਾ and these girls, they have looked so pretty and acted so well and natural. It's too good. It's a full package. Please go and see the film again and again. ਔਰ furlow ਮਾਰੋ ਆਪਣੇ ਕੰਮ ਤੋਂ, ਸਕੂਲਾਂ ਤੋਂ, ਕਾਲਜਾਂ ਤੋਂ ਤੇ ਫਿਲਮ ਦੇਖੋ।
Thank you Rupali ji, thank you so very much. Amitabh Bachchan ਉਧਰੋਂ ਜੈ ਬੱਚਨ ਵੀ ਖੜੀ ਵੇਖੀ ਜਾਂਦੀ ਮੇਰੇ। ਅੱਛਾ, ਉਹਨੇ ਨਹੀਂ ਸੁਣਿਆ, ਬਾਕੀ ਸਾਰਿਆਂ ਨੇ ਸੁਣ ਲਿਆ। ਸੋ ਮੇਰੇ ਮਿਸਿਸ ਕੁਲਜੀਤ ਕੌਰ, ਉਹ ਵੀ ਇਹਨਾਂ ਨੇ ਵੀ ਇਸ ਫਿਲਮ 'ਚ ਮੇਰੇ ਕੋ ਪ੍ਰੋਡਿਊਸਰ ਨੇ, ਅਸੀਂ ਇਕੱਠਿਆਂ ਨੇ ਰਲ ਕੇ ਪ੍ਰੋਡਿਊਸ ਕੀਤਾ।
ਬੁਲਾ ਲਓ ਸਰ।
ਉਹਨੂੰ ਮੈਨੂੰ ਲੱਗਦਾ ਉਹ
ਮੈਮ ਪਲੀਜ਼ ਆ ਜਾਓ, ਪਲੀਜ਼ ਮੈਮ, ਪਲੀਜ਼ ਆ ਜਾਓ।
ਮੈਨੂੰ ਲੱਗਦਾ ਮੋਮੋਸ ਖਾਈ ਜਾਂਦੇ ਉੱਥੇ ਖੜੇ। ਚਲੋ, next time. Thank you so very much. ਔਰ ਗੁਰਵਿੰਦਰ ਗੌਰੀ ਜੀ ਉਡਾਰੀਆਂ ਵਾਲੇ, ਉਹ ਵੀ ਆਏ ਨੇ ਸਾਡੇ ਕੋਲ, ਉਹਨਾਂ ਦਾ ਵੀ ਧੰਨਵਾਦ ਜੀ ਬਹੁਤ, thank you. ਕੁਛ ਨਾਮ ਜੀ।
ਅਸਲੀ ਪ੍ਰੋਡਿਊਸਰ ਪਰਦੇ ਦੇ ਪਿੱਛੇ ਹੀ ਠੀਕ ਲੱਗਦੇ ਨੇ।
ਔਰ ਜੁਨੇਜਾ ਸਾਹਿਬ, ਸਾਡੀ ਪ੍ਰੋਡਕਸ਼ਨ ਇਹਨਾਂ ਨੇ ਸਾਰੀ ਕੀਤੀ ਹੈ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਲੱਗਦਾ ਜੁਨੇਜਾ ਸਾਹਿਬ ਇੱਧਰ ਵੀ ਸਾਡੇ ਕੋਲ, ਇਹਨਾਂ ਦਾ ਵੀ ਹਮੇਸ਼ਾ ਸਾਨੂੰ ਬਹੁਤ ਸਾਥ ਰਿਹਾ ਫਿਲਮਾਂ ਦੇ ਪ੍ਰੀਮੀਅਰ ਦੇ ਵਿੱਚ। ਔਰ ਮੈਂ ਬਸ ਗੋਰਾ ਟਾਇਲਸ ਤੋਂ, ਇਹਨਾਂ ਨੇ ਵੀ ਸਾਨੂੰ ਬਹੁਤ ਅੱਛੀ ਕੋਲੈਬੋਰੇਸ਼ਨ ਦਿੱਤੀ ਹੈ ਜੀ, thank you so very much. Bus last ਤੇ ਸਿਰਫ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਆਏ, ਦੇਖਿਆ। ਹਾਂਜੀ ਹਾਂਜੀ ਹਾਂਜੀ
He's expecting furlough 2.
ਇਹ ਵਾਅਦਾ ਕਰੋ ਕਿ ਤੁਸੀਂ Furlough 2 ਤੇ ਕੈਰੀ ਔਨ furlough ਕਦੋਂ ਕਰ ਰਹੇ ਹੋ?
ਭਾਜੀ, ਮੈਂ ਕਹਿੰਦਾ ਬਸ ਮੈਨੂੰ ਇਹ ਹੈ ਕਿ ਜਿੰਨੇ ਅਸੀਂ ਪੈਸੇ ਲਾਏ ਆ, ਜੇ ਸਾਡੇ ਜੇ ਓਨੇ ਵੀ ਪੂਰੇ ਹੋ ਗਏ ਨਾ, ਮੈਂ ਉਹਦੇ ਤੇ ਹੀ ਲਾ ਦੇਣੇ ਆ ਦੁਬਾਰਾ।
ਆਹ ਮੁੜ ਆਉਣਗੇ।
ਕਿਉਂਕਿ ਮੈਂ ਤਾਂ ਕੰਮ, thank you ਭਾਜੀ, ਮੈਂ ਕੰਮ ਨੂੰ ਪਿਆਰ ਕਰਦਾ ਭਾਜੀ, ਮੈਨੂੰ ਚੰਗੇ ਕੰਟੈਂਟ ਨਾਲ ਇਸ਼ਕ ਹੈ। ਮੈਂ ਚੰਗੀਆਂ ਫਿਲਮਾਂ ਬਣਾਉਣਾ ਚਾਹੁੰਦਾ, ਮੈਂ ਚੰਗਾ ਕੰਮ, ਸੁਥਰਾ ਕੰਮ ਕਰਨਾ ਚਾਹੁੰਦਾ। ਜੇ ਪ੍ਰਮਾਤਮਾ ਨੇ ਚਾਹਿਆ, ਲੋਕਾਂ ਦਾ, ਆਡੀਅੰਸ ਦਾ ਸਾਥ ਮਿਲਿਆ, ਮੈਂ ਇੱਕ ਨਹੀਂ ਫਿਰ ਇੱਕ ਕਈ ਬਣਨਗੀਆਂ ਇਦਾਂ ਦੀਆਂ। ਮੇਰੇ ਕੋਲ ਬੜੇ ਕਨਸੈਪਟਸ ਨੇ। Thank you ਭਾਜੀ, thank you ਜੀ, thank you. ਜੋਤ ਸੋਲ ਸਾਡੇ ਕੋਰੀਓਗ੍ਰਾਫਰ ਨੇ ਜੀ, ਇਹਨਾਂ ਨੇ ਸਾਡੇ ਗਾਣੇ ਕੋਰੀਓਗ੍ਰਾਫ ਕੀਤੇ ਸੀ, ਇਹਨਾਂ ਦੀ ਵੀ ਬੜੀ ਮਿਹਨਤ ਹੈ। ਦਵਿੰਦਰ ਵਿਰਦੀ, ਇਹਨਾਂ ਨੇ ਸਾਡੀ ਫਿਲਮ ਐਡਿਟ ਕੀਤੀ ਹੈ ਜੀ। ਚਲੋ ਚਲੇ ਗਏ ਹੋਣਗੇ। ਤੇ thank you ਬੇਟਾ, thank you. ਇੱਧਰ ਸਾਰਿਆਂ ਨੇ, ਜਿੰਨਿਆਂ ਨੇ ਵੀ ਸਾਥ ਦਿੱਤਾ, ਮੈਂ ਹਮੇਸ਼ਾ ਤੁਹਾਡਾ ਸਾਰਿਆਂ ਦਾ ਧੰਨਵਾਦੀ ਰਵਾਂਗਾ ਜੀ। ਬਹੁਤ ਸ਼ੁਕਰੀਆ, thank you, ਜ਼ਿੰਦਾਬਾਦ। ਪੰਜਾਬੀ ਸਿਨੇਮਾ ਤਰੱਕੀ ਕਰਦਾ ਰਹੇ ਹਮੇਸ਼ਾ। Thank you.